ਏਕ ਨੂਰ ਸੁਸਾਇਟੀ ਦੇ ਸੀਨੀਅਰ ਐਡਵੋਕੇਟ ਬਜਿੰਦਰ ਸਿੰਘ ਸਿੱਧੂ ਜਿੱਥੇ ਮਾਨਵਤਾ ਦੀ ਸੇਵਾ ਵਿੱਚ ਆਪਣਾ ਫਰਜ਼ ਨਿਭਾਉਂਦੇ ਨੇ, ਉੱਥੇ ਹੀ ਉਹ ਜਾਨਵਰਾਂ ਦੀ ਸੇਵਾ ਕਰਦੇ ਨੇ। ਕਹਿੰਦੇ ਨੇ ਪਰਮਾਤਮਾ ਸਭ ਨੂੰ ਦਿੰਦਾ ਹੈ, ਭਾਵੇਂ ਉਹ ਇਨਸਾਨ ਅਤੇ ਭਾਵੇਂ ਉਹਦੇ ਬਣਾਏ ਜੀਵ ਜੰਤੂ, ਜਾਨਵਰ, ਪਸ਼ੂ ਪੰਛੀ ਹਨ। ਤਾਂ ਬਜਿੰਦਰ ਸਿੰਘ ਸਿੱਧੂ ਜੀ ਕਾਫੀ ਸਮੇਂ ਤੋਂ ਪੰਛੀਆਂ ਦੀ, ਜਾਨਵਰਾਂ ਦੀ ਸੇਵਾ ਕਰਦੇ ਆ ਰਹੇ ਨੇ। ਆਹ ਮਾਸੂਮ ਛੋਟੇ ਛੋਟੇ ਬੱਚਿਆਂ ਨੂੰ ਵੀ ਦੁੱਧ ਦੀ ਸੇਵਾ ਕਰਦੇ ਨੇ। ਦੇਖੋ ਕਿੰਨੇ ਪਿਆਰ ਨਾਲ ਉਹ ਦੁੱਧ ਪੀ ਰਹੇ ਨੇ ਅਤੇ ਕਾਫੀ ਠੰਡ ਦੇ ਮੌਸਮ 'ਚ ਭੁੱਖੇ ਲੱਗਦੇ ਸੀ। ਇਸ ਤਰ੍ਹਾਂ ਦੀ ਸੇਵਾ ਮਹਾਨ ਸੇਵਾ ਹੁੰਦੀ ਹੈ।
ਮੈਂ ਬਜਿੰਦਰ ਸਿੰਘ ਸਿੱਧੂ, ਸਭ ਨਾਲੋਂ ਵੱਡੀ ਸੇਵਾ ਕੁੱਤਿਆਂ ਦਾ ਪਾਲਣ ਪੋਸ਼ਣ, ਹਾਂਜੀ, ਐਨੀਮਲ ਦੀ ਸੇਵਾ ਕਰੋ, ਹਾਂਜੀ, ਸਵਸਥ ਭਾਰਤ ਬਣਾਓ, ਹਾਂਜੀ। ਕੁੱਤਿਆਂ ਦੀ ਜਿੰਨੀ ਤੁਸੀਂ ਸੇਵਾ ਕਰੋਗੇ, ਪਰਮਾਤਮਾ ਉਨੀ ਤੁਹਾਡੇ 'ਤੇ ਕਿਰਪਾ ਰੱਖੂਗਾ।
ਤੁਹਾਨੂੰ ਕਿੱਥੋਂ ਪ੍ਰੇਰਨਾ ਮਿਲੀ ਸੇਵਾ ਕਰਨ ਦੀ? ਜਿਵੇਂ ਤੁਸੀਂ ਸੀਨੀਅਰ ਐਡਵੋਕੇਟ ਹੋ ਤਾਂ ਅੱਜ ਕੱਲ੍ਹ ਸੇਵਾ ਕਰਨੀ ਵੀ ਬਹੁਤ ਔਖੀ ਹੈ।
ਮੈਂ ਇੱਕ ਨੂਰ ਵੈਲਫੇਅਰ ਸੁਸਾਇਟੀ ਰਾਜਕੁਮਾਰ ਜੀ ਦੀ, ਸਾਡੇ ਜੋ ਪ੍ਰਧਾਨ ਹੈ, ਉਹ ਕਾਫੀ ਡੋਗ ਦੀ, ਐਨੀਮਲ ਦੀ ਸੇਵਾ ਕਰਦੇ ਨੇ। ਉਹਨਾਂ ਤੋਂ ਮੈਨੂੰ ਪ੍ਰਾਰਥਨਾ ਪ੍ਰੇਰਿਤ ਹੋ ਕੇ ਮੈਂ ਡੋਗ ਦੀ ਸੇਵਾ ਕਰਨ ਲੱਗਿਆ।
ਵਕੀਲ ਸਾਹਿਬ, ਜਿਸ ਤਰ੍ਹਾਂ ਅੱਜ ਸਾਰੀ ਦੁਨੀਆ ਮਕਰ ਸੰਕ੍ਰਾਂਤੀ ਦਾ ਤਿਉਹਾਰ ਮਨਾਇਆ, ਸਾਰਾ ਇਸ ਦੇਸ਼ ਵਿੱਚ ਮਨਾਇਆ ਜਾ ਰਿਹਾ ਹੈ, ਤਾਂ ਸਾਡੇ ਦਰਸ਼ਕਾਂ ਨੂੰ ਅਤੇ ਦੇਸ਼ ਵਾਸੀਆਂ ਨੂੰ ਸੇਵਾ ਪ੍ਰਤੀ ਕੀ ਕਹੋਗੇ ਤੁਸੀਂ?
ਸਭ ਨਾਲੋਂ ਪਹਿਲਾਂ ਗਾਵਾਂ ਅਤੇ ਕੁੱਤਿਆਂ ਦੀ ਸੇਵਾ ਜ਼ਰੂਰੀ ਆ ਜੀ। ਬਜ਼ੁਰਗ ਮਾਂ ਪਿਓ ਦੀ ਸੇਵਾ ਜ਼ਰੂਰੀ ਆ, ਹਾਂਜੀ। ਤਨੋ ਮਨੋ ਮਾਂ ਪਿਓ ਦੀ ਅਤੇ ਡੋਗ ਐਨੀਮਲ ਅਤੇ ਗਾਵਾਂ ਦੀ ਤਨੋ ਮਨੋ ਸੇਵਾ ਕਰੋ। ਇਹ 'ਚ ਮੈਂ ਇਹੀ ਕਹਿਣਾ ਚਾਹੁੰਦਾ।
ਅੱਗੇ ਤੋਂ ਵੀ ਤੁਸੀਂ ਇਹ ਸੇਵਾ ਕਰਦੇ ਰਹੋਗੇ?
ਮੈਂ ਸਾਰੀ ਜ਼ਿੰਦਗੀ ਗਾਵਾਂ ਦੇ ਅਤੇ ਕੁੱਤਿਆਂ ਦੇ ਲੇਖੇ ਆਪਣਾ ਜੀਵਨ ਲਾਉਣਾ ਚਾਹੁੰਦਾ। ਠੀਕ ਹੈ, ਮੈਂ ਹਰੇਕ ਨੂੰ ਇਹੀ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਬਜ਼ੁਰਗਾਂ ਦੀ ਸੇਵਾ ਜ਼ਰੂਰ ਕਰੋ, ਬਜ਼ੁਰਗਾਂ ਦਾ ਆਦਰ ਸਤਿਕਾਰ ਵੀ ਕਰੋ, ਐਨੀਮਲ ਦੀ ਸੇਵਾ ਵੀ ਨਾਲ ਨਾਲ ਕਰੋ।
ਸੇਵਾ ਕਰਕੇ ਤੁਹਾਨੂੰ ਕਿਸ ਤਰ੍ਹਾਂ ਮਹਿਸੂਸ ਜਿਹਾ ਹੁੰਦਾ ਹੈ?
ਮੇਰੇ ਮਨ ਨੂੰ ਬੜਾ ਚੈਨ ਮਿਲਦਾ ਜੀ। ਮੈਂ ਆਪਦੀ ਮਾਤਾ ਦੀ ਬੜੀ ਸੇਵਾ ਕਰਦਾ, ਹਾਂਜੀ, ਐਨੀਮਲ ਦੀ ਸੇਵਾ ਬਹੁਤ ਕਰਦਾ, ਯਾਰ ਮਿੱਤਰਾਂ ਦੀ ਸੇਵਾ ਵੀ ਕਰਦਾ। ਜਿਹਨੂੰ ਕਿਸੇ ਚੀਜ਼ ਦੀ ਜ਼ਰੂਰਤ ਹੋਵੇ, ਮੈਂ ਉਹਨਾਂ ਦੀ ਸੇਵਾ ਕਰਦਾ, ਉਹਨਾਂ ਦੀ ਸੇਵਾ 'ਚ ਹਰਦਮ ਹਾਜ਼ਰ ਹਾਂ।